ਗੋਇੰਦਵਾਲ ਛੱਡ ਕੇ ਗੁਰੂ ਜੀ ਬਾਸਰਕੇ ਪੁੱਜੇ। ਬਾਸਰਕੇ ਆਪ ਜੀ ਦਾ ਜਨਮ ਅਸਥਾਨ ਸੀ, ਪਰ ਆਪ ਨੇ ਪਿੰਡ ਵਿੱਚ ਕਿਸੇ ਨੂੰ ਆਪਣੇ ਆਉਣ ਦਾ ਪਤਾ ਨਾ ਦਿੱਤਾ ਅਤੇ ਪਿੰਡੋਂ ਬਾਹਰ-ਵਾਰ ਇੱਕ ਨਿਵੇਕਲੇ ਕੋਠੇ ਵਿੱਚ ਬੈਠ ਕੇ ਭਜਨ ਬੰਦਗੀ ਕਰਨ ਲੱਗੇ। ਗੁਰੂ ਜੀ ਦੇ ਅਗਿਆਤਵਾਸ ਵਿੱਚ ਚਲੇ ਜਾਣ ਕਰਕੇ ਸੰਗਤਾਂ ਬੜੀ ਦੁਖੀ ਹੋਈਆਂ। ਸਿੱਖਾਂ ਨੇ ਆਪ ਦੀ ਬੜੀ ਖੋਜ-ਭਾਲ ਕੀਤੀ, ਪਰ ਕਿਤੋਂ ਸੋਹ ਨਾ ਮਿਲੀ। ਅਖੀਰ ਕੁਝ ਸਿੱਖ ਬਾਬਾ ਬੁੱਢਾ ਜੀ ਪਾਸ ਗਏ ਅਤੇ ਉਹਨਾਂ ਅੱਗੇ ਬੇਨਤੀ ਕੀਤੀ ਕਿ ਜਿਵੇਂ ਵੀ ਹੋਵੇ ਸਤਿਗੁਰਾਂ ਦੀ ਭਾਲ ਕਰੋ, ਸੰਗਤਾਂ ਉਹਨਾਂ ਦੇ ਦਰਸ਼ਨ ਲਈ ਤਾਂਘ ਰਹੀਆਂ ਹਨ। ਸਿੱਖਾਂ ਦੀ ਬੇਨਤੀ ਮੰਨ ਕੇ ਬਾਬਾ ਬੁੱਢਾ ਜੀ ਉਹਨਾਂ ਦੇ ਨਾਲ ਚੱਲ ਪਏ ਅਤੇ ਗੋਇੰਦਵਾਲ ਆਏ। ਗੋਇੰਦਵਾਲ ਸਤਿਗੁਰਾਂ ਦੀ ਘੋੜੀ ਡੇਰੇ ਵਿੱਚ ਬੱਝੀ ਹੋਈ ਸੀ। ਸਤਿਗੁਰ ਉਸ ਘੋੜੀ ਤੇ ਸਵਾਰੀ ਕਰਿਆ ਕਰਦੇ ਸਨ। ਬਾਬਾ ਬੁੱਢਾ ਜੀ ਦੀ ਆਗਿਆ ਅਨੁਸਾਰ ਉਸ ਘੋੜੀ ਨੂੰ ਕਾਠੀ ਪਾਈ ਅਤੇ ਖੁੱਲ੍ਹਾ ਛੱਡ ਦਿੱਤਾ ਗਿਆ। ਘੋੜੀ ਚੱਲੀ ਤਾਂ ਸੰਗਤਾਂ ਉਸਦੇ ਮਗਰ ਮਗਰ ਤੁਰ ਪਈਆਂ। ਘੋੜੀ ਗੋਇੰਦਵਾਲ ਤੋਂ ਚੱਲ ਕੇ ਬਾਸਰਕੇ ਪੁੱਜੀ ਅਤੇ ਉਸ ਕੋਠੇ ਦੇ ਅੱਗੇ ਜਾ ਕੇ ਖੜ੍ਹੀ ਹੋਈ, ਜਿਸ ਦੇ ਅੰਦਰ ਸਤਿਗੁਰੂ ਜੀ ਸਮਾਧੀ ਲਗਾਈ ਬੈਠੇ ਸਨ। ਕੋਠੇ ਦੇ ਬਾਹਰ ਲਿਖਿਆ ਸੀ, ਜਿਹੜਾ ਇਸ ਕੋਠੇ ਦਾ ਦਰਵਾਜ਼ਾ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ ਅਤੇ ਅਸੀਂ ਉਸਦੇ ਗੁਰੂ ਨਹੀਂ ਹੋਵਾਂਗੇ। ਇਹ ਲਿਖਤ ਪੜ੍ਹ ਕੇ ਸੰਗਤਾਂ ਠਠੰਬਰ ਗਈਆਂ। ਸਤਿਗੁਰਾਂ ਦੀ ਖੋਜ ਤਾਂ ਲੱਗ ਗਈ, ਪਰ ਹੁਣ ਗੁਰੂ ਦੀ ਆਗਿਆ ਦੀ ਉਲੰਘਣਾ ਕੌਣ ਕਰੇ? ਸਾਰੇ ਬਾਬਾ ਬੁੱਢਾ ਜੀ ਵੱਲ ਤੱਕਣ ਲੱਗੇ। ਬਾਬਾ ਜੀ ਨੇ ਸਿੱਖਾਂ ਨੂੰ ਧਰਵਾਸ ਦਿੱਤੀ ਅਤੇ ਬੂਹੇ ਦੀ ਥਾਂ ਕੋਠੇ ਦੀ ਪਿਛਲੀ ਕੰਧ ਵਿੱਚ ਸੰਨ੍ਹ ਲਾ ਕੇ ਅੰਦਰ ਜਾ ਵੜੇ ਅਤੇ ਸਾਹਿਬਾਂ ਦੇ ਅੱਗੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੰਗਤਾਂ ਗੁਰੂ ਦਰਸ਼ਨਾਂ ਲਈ ਬੇਬਲ ਹੋ ਰਹੀਆਂ ਹਨ, ਆਪ ਉਹਨਾਂ ਨੂੰ ਦੀਦਾਰ ਬਖਸ਼ੋ। ਜੇ ਕੋਈ ਭੁੱਲ ਹੋ ਗਈ ਹੈ ਤਾਂ ਆਪ ਆਪਣੇ ਬਿਰਦ ਦੀ ਪੈਜ ਰੱਖਦੇ ਹੋਏ ਖਿਮਾ ਕਰ ਦਿਓ। ਗੁਰੂ ਜੀ ਨੇ ਪੁੱਛਿਆ, ਤੁਸੀਂ ਸਾਡੀ ਆਗਿਆ ਨਹੀਂ ਪੜ੍ਹੀ? ਅਸੀਂ ਤਾਂ ਦਰਵਾਜ਼ਾ ਖੋਲ੍ਹਣ ਦੀ ਮਨਾਹੀ ਕੀਤੀ ਸੀ। ਬਾਬਾ ਜੀ ਨੇ ਹੱਥ ਜੋੜ ਕੇ ਉੱਤਰ ਦਿੱਤਾ, ਸੱਚੇ ਪਾਤਸ਼ਾਹ, ਆਪ ਦੀ ਆਗਿਆ ਦੀ ਉਲੰਘਣਾ ਨਹੀਂ ਹੋਈ। ਦਰਵਾਜ਼ਾ ਉਸੇ ਤਰ੍ਹਾਂ ਬੰਦ ਹੈ, ਕਿਸੇ ਨੇ ਉਸ ਨੂੰ ਨਹੀਂ ਖੋਲ੍ਹਿਆ। ਗੁਰੂ ਜੀ ਹੱਸ ਪਏ। ਆਪ ਨੇ ਬਾਬਾ ਬੁੱਢਾ ਜੀ ਦੇ ਪ੍ਰੇਮ ਅਤੇ ਤਿੱਖਣ ਬੁੱਧੀ ਦੀ ਸ਼ਲਾਘਾ ਕੀਤੀ। ਫਿਰ ਆਪ ਕੋਠੇ ਤੋਂ ਬਾਹਰ ਆਏ ਅਤੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਤੇ ਨਾਲ ਹੀ ਗੁਰੂ ਜੀ ਨੇ ਇਹ ਵਰ ਦਿੱਤਾ ਕਿ ਜਿਹੜਾ ਇਸ ਸੰਨ੍ਹ ਵਿੱਚੋਂ ਸ਼ਰਧਾ ਨਾਲ ਲੰਘੇਗਾ, ਉਸ ਦੇ ਜਨਮ ਮਰਨ ਦਾ ਗੇੜ ਖਤਮ ਹੋਵੇਗਾ। ਸੰਗਤਾਂ ਦੀ ਇਹ ਬੇਨਤੀ ਕਰਨ ਤੇ ਆਪ ਗੋਇੰਦਵਾਲ ਵਾਪਸ ਚੱਲ ਪਏ ਅਤੇ ਬਾਸਰਕੇ ਜਿਸ ਕੋਠੇ ਵਿੱਚ ਆਪ ਨੇ ਬੰਦਗੀ ਕੀਤੀ ਅਤੇ ਜਿਸ ਨੂੰ ਸੰਨ੍ਹ ਲਾਈ ਗਈ, ਉੱਥੇ ਗੁਰਦੁਆਰਾ ਸੰਨ੍ਹ ਸਾਹਿਬ ਬਣਿਆ ਹੋਇਆ ਹੈ। ਹਰ ਸਾਲ ਪਹਿਲੇ ਸ਼ਰਾਧ ਵਾਲੇ ਦਿਨ ਉੱਥੇ ਭਾਰੀ ਮੇਲਾ ਲੱਗਦਾ ਹੈ ਅਤੇ ਦੂਰ ਦੂਰ ਤੋਂ ਸੰਗਤਾਂ ਉੱਥੇ ਜੁੜਦੀਆਂ ਹਨ ਅਤੇ ਸ਼ਰਧਾ ਨਾਲ ਗੁਰੂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।